ਬ੍ਰਿਟੇਨ ਦੀ ਸਰਕਾਰ ਖੁੱਲ੍ਹ ਕੇ ਖਾਲਿਸਤਾਨੀਆਂ ਦੇ ਪੱਖ ਦੇ ਵਿੱਚ ਆ ਗਈ ਹੈ। ਇਹ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਬ੍ਰਿਟੇਨ ਸਰਕਾਰ ਨੇ ਖਾਲਿਸਤਾਨੀਆਂ ਦੇ ਪੱਖ ਦੇ ਵਿੱਚ ਇੱਕ ਰਿਪੋਰਟ ਬਣਾਈ ਹੈ। ਯੂਕੇ ਨੇ ਭਾਰਤ ਨੂੰ ਬਾਰਾਂ ਦਮਨਕਾਰੀ ਦੇਸ਼ਾਂ ਦੀ ਲਿਸਟ ਦੇ ਵਿੱਚ ਪਾ ਦਿੱਤਾ ਹੈ। ਹਾਲਾਂਕਿ ਇਸ ਲਿਸਟ ਦੇ ਵਿੱਚ ਪਾਕਿਸਤਾਨ, ਚਾਈਨਾ, ਰੂਸ ਤੇ ਈਰਾਨ ਦਾ ਨਾਮ ਵੀ ਹੈ। ਬ੍ਰਿਟੇਨ ਸਰਕਾਰ ਨੇ ਕਿਹਾ ਹੈ ਕਿ ਭਾਰਤ ਨੇ ਐਸਐਫਜੇ ਨੂੰ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਹੈ। ਨਾਲ ਹੀ ਇਹ ਵੀ ਕਿਹਾ ਹੈ ਕਿ ਭਾਰਤ ਸਰਕਾਰ ਵੱਲੋਂ ਯੂਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬ੍ਰਿਟੇਨ ਸਰਕਾਰ ਨੇ ਵਿਦੇਸ਼ੀ ਸਰਕਾਰਾਂ ਦੀਆਂ ਗਤੀਵਿਧੀਆਂ ਨੂੰ ਮਨੁੱਖੀ ਅਧਿਕਾਰਾਂ ਲਈ ਖਤਰਾ ਦੱਸਿਆ ਹੈ। ਦੱਸ ਦਈਏ ਕਿ ਐਸਐਫਜੇ ਸਿੱਖਸ ਫਾਰ ਜਸਟਿਸ ਨਾਂ ਦੀ ਸੰਸਥਾ ਹੈ ਜੋ ਭਾਰਤ ਦੇ ਵਿੱਚ ਬੈਨ ਹੈ ਤੇ ਇਸ ਦਾ ਪ੍ਰਮੁੱਖ ਗੁਰਪਤਵੰਤ ਸਿੰਘ ਪੰਨੂ ਹੈ, ਜਿਸ ਨੂੰ ਭਾਰਤ ਦੇ ਵੱਲੋਂ ਅੱਤਵਾਦੀ ਐਲਾਨਿਆ ਹੋਇਆ ਹੈ ਤੇ ਹੁਣ ਬ੍ਰਿਟੇਨ ਸਰਕਾਰ ਦੇ ਵੱਲੋਂ ਉਸ ਦੀ ਸਪੋਰਟ ਕੀਤੀ ਜਾ ਰਹੀ ਹੈ। ਇੱਕ ਲਿਸਟ ਜਾਰੀ ਕੀਤੀ ਗਈ ਹੈ ਯੂਕੇ ਦੇ ਵੱਲੋਂ, ਜਿਸ ਦੇ ਵਿੱਚ ਦਮਨਕਾਰੀ ਦੇਸ਼ਾਂ ਦੀ ਲਿਸਟ ਹੈ ਤੇ ਉਸ ਦੇ ਵਿੱਚ ਭਾਰਤ ਨੂੰ ਵੀ ਸ਼ਾਮਲ ਕੀਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਭਾਰਤ ਵੀ ਦਮਨਕਾਰੀ ਦੇਸ਼ਾਂ ਦੀ ਲਿਸਟ ਦੇ ਵਿੱਚ ਹੈ। ਇਸ ਲਿਸਟ ਦੇ ਵਿੱਚ ਹਾਲਾਂਕਿ ਪਾਕਿਸਤਾਨ, ਚਾਈਨਾ, ਰੂਸ ਤੇ ਈਰਾਨ ਦਾ ਨਾਮ ਵੀ ਸ਼ਾਮਲ ਹੈ। ਬ੍ਰਿਟੇਨ ਸਰਕਾਰ ਦਾ ਕਹਿਣਾ ਹੈ ਕਿ ਭਾਰਤ ਨੇ ਸਿੱਖਸ ਫਾਰ ਜਸਟਿਸ ਨੂੰ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਹੋਇਆ ਹੈ ਤੇ ਨਾਲ ਹੀ ਇਹ ਵੀ ਕਿਹਾ ਗਿਆ ਬ੍ਰਿਟੇਨ ਦੇ ਵੱਲੋਂ ਕਿ ਭਾਰਤ ਸਰਕਾਰ ਵੱਲੋਂ ਯੂਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬ੍ਰਿਟੇਨ ਸਰਕਾਰ ਨੇ ਵਿਦੇਸ਼ੀ ਸਰਕਾਰਾਂ ਦੀਆਂ ਗਤੀਵਿਧੀਆਂ ਨੂੰ ਮਨੁੱਖੀ ਅਧਿਕਾਰਾਂ ਲਈ ਖਤਰਾ ਵੀ ਦੱਸਿਆ ਹੈ। ਤਾਂ ਇਸ ਵੇਲੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨਿਊਜ਼ ਅਠਾਰਾਂ ਨਾਲ ਜੁੜੇ ਨੇ। ਗਰੇਵਾਲ ਸਾਹਿਬ, news eighteen punjab ਤੇ ਸਵਾਗਤ ਹੈ। ਬ੍ਰਿਟੇਨ ਸਰਕਾਰ ਨੇ ਇੱਕ ਲਿਸਟ ਜਾਰੀ ਕੀਤੀ ਹੈ ਦਮਨਕਾਰੀ ਦੇਸ਼ਾਂ ਦੀ, ਜਿਸ ਦੇ ਵਿੱਚ ਭਾਰਤ ਨੂੰ ਵੀ ਰੱਖਿਆ ਗਿਆ। ਖਾਸ ਕਰਕੇ ਇਸ ਦੇ ਵਿੱਚ ਜ਼ਿਕਰ ਹੈ ਐਸਐਫਜੇ ਦਾ, ਸਿੱਖਸ ਫਾਰ ਜਸਟਿਸ ਦਾ, ਕਿ ਉਸ ਨੂੰ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਹੈ ਤੇ ਇਸ ਕਰਕੇ ਯੂਕੇ ਦੇ ਵੱਲੋਂ ਕਿਹਾ ਗਿਆ ਕਿ ਭਾਰਤ ਵੀ ਅਜਿਹਾ ਦੇਸ਼ ਹੈ ਜਿੱਥੇ ਯੂਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਫਿਰ ਮਨੁੱਖੀ ਅਧਿਕਾਰਾਂ ਲਈ ਖਤਰਾ ਹੈ, ਇਸ ਨੂੰ ਦੱਸਿਆ। ਤੁਹਾਡਾ ਪ੍ਰਤੀਕਰਮ ਚਾਹੁੰਦੇ ਹਾਂ।
ਦੇਖੋ, ਇਸ ਗੱਲ ਦਾ ਪ੍ਰਤੀਕਰਮ ਤਾਂ ਇੱਥੋਂ ਦੀ ਸਰਕਾਰ ਹੀ ਦੇ ਸਕਦੀ ਹੈ ਨਾ, ਜਿਹੜੀ ਮੌਜੂਦਾ ਸਮੇਂ ਦੀ ਸਰਕਾਰ ਹੈ ਉਹੀ ਇਹ ਗੱਲ ਕਹੇਗੀ ਕਿ ਉਹਨਾਂ ਦੀ ਵਿਦੇਸ਼ ਨੀਤੀ ਦੇ ਤਹਿਤ ਕੀ ਕੁਝ ਹੋ ਰਿਹਾ।
ਜੀ ਜੀ
ਉਹਨਾਂ ਦੇ ਜੇ ਕੋਈ ਨਾਗਰਿਕ ਹੈ, ਉਹਨਾਂ ਦੇ ਨਾਗਰਿਕਾਂ ਨਾਲ ਕੋਈ ਹਿਊਮਨ ਰਾਈਟਸ ਦੇ ਨਾਂ ਦੇ ਤੌਰ ਤੇ ਕੋਈ ਧੱਕੇਸ਼ਾਹੀ ਹੋਈ ਆ ਤੇ ਫਿਰ ਜ਼ਰੂਰ ਆਵਾਜ਼ ਉਠਾ ਰਹੇ ਹੋਣੇ ਆ।
ਜੀ
ਪਰ ਸਾਡਾ ਇਸ ਗੱਲ ਦੇ ਵਿੱਚ ਕੋਈ ਸ਼੍ਰੋਮਣੀ ਕਮੇਟੀ ਦੇ ਤੌਰ ਤੇ ਤਾਂ ਮੈਨੂੰ ਲੱਗਦਾ ਕਿ ਸਾਡਾ ਕੋਈ ਵਰਸ਼ਨ ਦਾ
ਗਰੇਵਾਲ ਸਾਹਿਬ, ਥੋੜਾ ਜਿਹਾ ਸਿੱਖਸ ਫਾਰ ਜਸਟਿਸ ਦੀ ਜੇਕਰ ਗੱਲ ਕੀਤੀ ਜਾਵੇ, ਗੁਰਪਤਵੰਤ ਪੰਨੂ ਉਸ ਦੇ ਪ੍ਰਮੁੱਖ ਨੇ ਤੇ ਗਤੀਵਿਧੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਹੁੰਦੀਆਂ ਨੇ ਉਸ ਦੀ ਜ਼ਿੰਮੇਵਾਰੀ ਵੀ ਐਸਐਫਜੇ ਦੇ ਵੱਲੋਂ ਲਈ ਗਈ ਹੈ, ਕਿਉਂਕਿ ਇਸ ਦੇ ਵਿੱਚ ਵੀ ਜ਼ਿਕਰ ਹੈ ਐਸਐਫਜੇ ਦਾ ਕਿ ਯੂਆਪਾ ਦੇ ਤਹਿਤ ਉਸ ਨੂੰ ਗੈਰ ਕਾਨੂੰਨੀ ਸੰਗਠਨ ਐਲਾਨਿਆ ਹੋਇਆ। ਤਾਂ ਤੁਹਾਨੂੰ ਇਸ ਦੇ ਵਿੱਚ ਲੱਗਦਾ ਕਿ ਇਹ ਸਹੀ ਹੈ, ਗਲਤ ਹੈ, ਕੀ ਲੱਗਦਾ?
ਦੇਖੋ ਜੀ, ਜਿਹਦੇ ਸਿੱਖ ਹੱਕਾਂ ਦੀ ਗੱਲ ਕੋਈ ਵੀ ਕਰਦਾ, ਅਸੀਂ ਉਹਦੇ ਨਾਲ ਆ, ਪਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਜਿਹਦੇ ਨਾਲ ਸਿੱਖਾਂ ਦੀ ਬਦਨਾਮੀ ਹੁੰਦੀ ਆ ਵਰਲਡ ਲੈਵਲ ਤੇ, ਉਸ ਗੱਲ ਨਾਲ ਸਾਡੀ ਸਹਿਮਤੀ ਵੀ ਨਹੀਂ, ਕਿਉਂਕਿ ਸਿੱਧੇ ਤੌਰ ਦੇ ਉੱਤੇ ਮੈਂ ਖਾਲਿਸਤਾਨੀ ਨਹੀਂ ਹੈਗਾ ਤੇ ਖਾਲਿਸਤਾਨ ਦੀ ਕਿਸੇ ਜਥੇਬੰਦੀ ਦਾ ਮੈਂਬਰ ਵੀ ਨਹੀਂ ਹੈਗਾ, ਪਰ ਜਿਹੜੇ ਲੋਕ ਇਸ ਗੱਲ ਦੀ ਆਵਾਜ਼ ਉਠਾਉਂਦੇ ਆ, ਉਹਦੇ ਪਿੱਛੇ ਕਾਰਨ ਹੈ ਕਿ ਸਿੱਖਾਂ ਦੇ ਨਾਲ ਇਸ ਦੇਸ਼ ਦੇ ਅੰਦਰ ਧੱਕੇਸ਼ਾਹੀਆਂ ਹੋਈਆਂ, ਸਾਡੇ ਹੱਕਾਂ ਦੇ ਡਾਕੇ ਪਏ, ਉਸ ਕਾਰਨ ਕਰਕੇ ਉਹ ਲੋਕ ਇਸ ਲਾਈਨ ਦੇ ਵਿੱਚ ਹੈਗੇ ਨੇ।
ਜੀ। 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 ਹੂੰ ਜੀ। ਹੂੰ ਜੀ।
ਸੋ ਇਸ ਕਰਕੇ ਮੈਂ ਇਹਦੇ ਵਿੱਚ ਕੋਈ ਆਪਣਾ ਜਿਹੜਾ ਪੱਖ ਉਹ ਕੋਈ ਬੜਾ ਸਪਸ਼ਟ ਨਹੀਂ ਹੈਗਾ।
ਜੀ।
ਕੋਈ ਵੀ ਸਿੱਖ ਹੱਕਾਂ ਦੀ ਗੱਲ ਕਰੇਗਾ, ਅਸੀਂ ਉਹਦੇ ਨਾਲ ਜੀ।
ਹੂੰ ਜੀ ਜੀ ਠੀਕ ਹੈ, ਪਰ ਸਿੱਖਸ ਫਾਰ ਜਸਟਿਸ ਦੇ ਨਾਲ ਤੁਸੀਂ ਨਹੀਂ ਹੋ?
ਨਹੀਂ ਨਹੀਂ, ਜਿਹੜੀਆਂ ਜਿਹੜੇ ਜਿਹੜੀਆਂ ਗੱਲਾਂ ਸਿੱਖਾਂ ਦੇ ਹੱਕਾਂ ਦੀ ਕਰਦਾ ਉਹ ਉਸ ਗੱਲ ਦੇ ਨਾਲ ਆ, ਪਰ ਉਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਸ ਦੇ ਨਾਲ ਸਿੱਖਾਂ ਦੀ ਬਦਨਾਮੀ ਹੁੰਦੀ ਆ, ਉਸ ਗੱਲ ਨਾਲ ਅਸੀਂ ਸੰਬੰਧ ਨਹੀਂ ਰੱਖਦੇ।
ਜੀ। ਹੂੰ ਠੀਕ ਹੈ, ਚਲੋ ਬਹੁਤ ਧੰਨਵਾਦ ਗੁਰਚਰਨ ਸਿੰਘ ਗਰੇਵਾਲ ਜੀ ਸਾਡੇ ਨਾਲ ਜੁੜਨ ਦਾ। ਗੁਰਚਰਨ ਸਿੰਘ ਗਰੇਵਾਲ ਐਸਜੀਪੀਸੀ ਮੈਂਬਰ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਸਿੱਖਾਂ ਦੇ ਅਧਿਕਾਰਾਂ ਦੀ ਗੱਲ ਹੋਣੀ ਚਾਹੀਦੀ ਹੈ, ਪਰ ਬਹੁਤ ਸਾਰੀਆਂ ਗਤੀਵਿਧੀਆਂ ਸਿੱਖਸ ਫਾਰ ਜਸਟਿਸ ਦੇ ਵੱਲੋਂ ਅਜਿਹੀਆਂ ਹੁੰਦੀਆਂ ਨੇ ਜੋ ਗੈਰ ਕਾਨੂੰਨੀ ਨੇ, ਭਾਰਤ ਦੇ ਹਿਸਾਬ ਦੇ ਨਾਲ ਵੀ ਬਹੁਤ ਵਾਰ ਅਜਿਹਾ ਕੀਤਾ ਜਾਂਦਾ, ਉਸ ਦਾ ਅਸੀਂ ਸਮਰਥਨ ਨਹੀਂ ਕਰਦੇ। ਹਾਲਾਂਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀ ਗੱਲ ਹੋ ਰਹੀ ਹੈ ਤਾਂ ਇਸ ਤੇ ਦੇਸ਼ ਦੀ ਸਰਕਾਰ ਹੀ ਜਵਾਬ ਦੇ ਸਕਦੀ ਹੈ। ਤਾਂ ਦੱਸ ਦਈਏ ਕਿ ਬ੍ਰਿਟੇਨ ਸਰਕਾਰ ਦੇ ਵੱਲੋਂ ਇੱਕ ਸੂਚੀ ਜਾਰੀ ਕੀਤੀ ਗਈ ਹੈ, ਦਮਨਕਾਰੀ ਦੇਸ਼ ਦੱਸਿਆ ਗਿਆ ਭਾਰਤ ਨੂੰ ਕਿ ਇੱਥੇ ਮਨੁੱਖੀ ਅਧਿਕਾਰਾਂ ਦਾ ਦਮਨ ਹੁੰਦਾ ਹੈ, ਭਾਵ ਕਿ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ ਹੈ, ਬ੍ਰਿਟੇਨ ਦੇ ਵੱਲੋਂ ਇਹ ਕਿਹਾ ਗਿਆ ਹੈ। ਤੇ ਬ੍ਰਿਟੇਨ ਦਾ ਵੱਲੋਂ ਜ਼ਿਕਰ ਬ੍ਰਿਟੇਨ ਸਰਕਾਰ ਦੇ ਵੱਲੋਂ ਸਿੱਖਸ ਫਾਰ ਜਸਟਿਸ ਦਾ ਵੀ ਕੀਤਾ ਗਿਆ ਕਿ ਉਸ ਨੂੰ ਗੈਰ ਕਾਨੂੰਨੀ ਸੰਗਠਨ ਐਲਾਨਿਆ ਹੋਇਆ ਹੈ, ਯੂਕੇ ਦੇ ਬਹੁਤ ਸਾਰੇ ਨਾਗਰਿਕ ਨੇ ਜੋ ਉਸ ਦੇ ਨਾਲ ਸੰਬੰਧਿਤ ਨੇ, ਤੇ ਇਹ ਵੀ ਕਿਹਾ ਗਿਆ ਕਿ ਜਿਹੜੇ ਯੂਕੇ ਦੇ ਸਿੱਖ ਨੇ ਜਾਂ ਯੂਕੇ ਦੇ ਲੋਕ ਨੇ ਉਹਨਾਂ ਦੀ ਆਵਾਜ਼ ਨੂੰ ਵੀ ਦਬਾਉਣ ਦੀ ਕੋਸ਼ਿਸ਼ ਭਾਰਤ ਸਰਕਾਰ ਦੇ ਵੱਲੋਂ ਕੀਤੀ ਜਾਂਦੀ ਹੈ। ਹਾਲਾਂਕਿ ਭਾਰਤ ਖੁਦ ਆਪਣੇ ਆਪ ਨੂੰ ਇੱਕ ਬਹੁਤ ਵੱਡੀ ਲੋਕਤੰਤਰਿਕ ਸ਼ਕਤੀ, ਲੋਕਤੰਤਰਿਕ ਦੇਸ਼ ਹੈ, ਜਿੱਥੇ ਹਰ ਵਰਗ, ਹਰ ਧਰਮ ਦੇ ਬਹੁਤ ਸਾਰੇ ਲੋਕ ਰਹਿੰਦੇ ਨੇ, ਹਰੇਕ ਧਰਮ ਦੇ ਬਹੁਤ ਸਾਰੀਆਂ ਦੇਸ਼ ਦੇ ਵਿੱਚ ਜਾਤਾਂ ਪਾਤਾਂ ਦੇ ਲੋਕ ਨੇ, ਬਹੁਤ ਸਾਰੀਆਂ ਭਾਸ਼ਾਵਾਂ, ਬਹੁਤ ਸਾਰੇ ਧਰਮਾਂ ਨੂੰ ਮੰਨਣ ਵਾਲੇ ਲੋਕ ਨੇ। ਪਰ ਭਾਰਤ ਦੇ ਬਾਰੇ ਇਹ ਕਿਹਾ ਗਿਆ ਬ੍ਰਿਟੇਨ ਸਰਕਾਰ ਦੇ ਵੱਲੋਂ ਕਿ ਭਾਰਤ ਦੇ ਵਿੱਚ ਮਨੁੱਖੀ ਅਧਿਕਾਰਾਂ ਲਈ ਖਤਰਾ ਹੈ। ਦੂਜੇ ਪਾਸੇ ਭਾਰਤ ਖੁਦ ਨੂੰ ਇੱਕ ਬਹੁਤ ਵੱਡਾ ਲੋਕਤੰਤਰ ਦੱਸਦਾ ਹੈ, ਕਿਉਂਕਿ ਲੋਕਤੰਤਰਿਕ ਦੇਸ਼ ਹੈ ਵੀ ਭਾਰਤ, ਤੇ ਐਸ ਐਫ ਜੇ ਜਿਸ ਦਾ ਜ਼ਿਕਰ ਵਾਰ-ਵਾਰ ਕੀਤਾ ਗਿਆ, ਇਸ ਦੇ ਵਿੱਚ ਐਸ ਐਫ ਜੇ ਜਿਸ ਦੀਆਂ ਗਤੀਵਿਧੀਆਂ ਸਾਰਿਆਂ ਦੇ ਸਾਹਮਣੇ ਨੇ, ਸਿੱਖਸ ਫਾਰ ਜਸਟਿਸ ਦੇ ਪ੍ਰਮੁੱਖ ਗੁਰਪਤਵੰਤ ਸਿੰਘ ਪੰਨੂ ਨੇ, ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਵਾਂ ਤੇ ਪਿਛਲੇ ਦਿਨੀ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਤੇ ਕਾਲਖ ਮਲੀ ਗਈ, ਉਸ ਨੂੰ ਤੋੜਿਆ ਗਿਆ, ਜਿਸ ਦੀ ਜ਼ਿੰਮੇਵਾਰੀ ਐਸ ਐਫ ਜੇ ਦੇ ਵੱਲੋਂ ਲਈ ਗਈ। ਹੋਰ ਵੀ ਬਹੁਤ ਸਾਰੇ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਜਾਂ ਇਸ ਤਰ੍ਹਾਂ ਦੇ ਸਲੋਗਨ ਲਿਖੇ ਜਾਂਦੇ ਨੇ, ਜਾਂ ਫਿਰ ਪੰਦਰਾਂ ਅਗਸਤ ਨੂੰ ਧਮਾਕੇ ਕਰਨ ਦੀ ਗੱਲ ਕਹੀ ਜਾਂਦੀ ਹੈ, ਉਸ ਦੇ ਵਿੱਚ ਵੀ ਸਿੱਖਸ ਫਾਰ ਜਸਟਿਸ ਦੇ ਵੱਲੋਂ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ ਤੇ ਗੁਰਪਤਵੰਤ ਸਿੰਘ ਪੰਨੂ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਜਾਰੀ ਕਰਦੇ ਰਹਿੰਦੇ ਨੇ। ਪਰ ਬ੍ਰਿਟੇਨ ਸਰਕਾਰ ਕਹਿ ਰਹੀ ਹੈ ਕਿ ਭਾਰਤ ਦਮਨਕਾਰੀ ਦੇਸ਼ ਹੈ। ਇਸ ਵੇਲੇ ਬੀਜੇਪੀ ਆਗੂ ਆਰਪੀ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਆਰਪੀ ਸਿੰਘ ਜੀ, ਨਿਊਜ਼ ਅਠਾਰਾਂ ਤੇ ਸਵਾਗਤ ਹੈ। ਇੱਕ ਲਿਸਟ ਬ੍ਰਿਟੇਨ ਸਰਕਾਰ ਦੇ ਵੱਲੋਂ ਜਾਰੀ ਕੀਤੀ ਗਈ ਹੈ ਦਮਨਕਾਰੀ ਦੇਸ਼ਾਂ ਦੀ, ਜਿਸ ਦੀ ਸੂਚੀ ਵਿੱਚ ਭਾਰਤ ਨੂੰ ਵੀ ਪਾ ਦਿੱਤਾ ਗਿਆ ਹੈ ਤੇ ਬ੍ਰਿਟੇਨ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਭਾਰਤ ਦੇ ਵਿੱਚ ਐਸਐਫਜੇ ਨੂੰ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਐਲਾਨਿਆ ਹੋਇਆ ਹੈ, ਇੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਹੁੰਦਾ ਹੈ। ਤੁਹਾਡਾ ਇਸ ਤੇ ਪ੍ਰਤੀਕਰਮ ਚਾਹੁੰਦੇ ਹਾਂ। ਆਰਪੀ ਸਿੰਘ ਜੀ, ਆਵਾਜ਼ ਮਿਲ ਰਹੀ ਹੈ ਜੀ ਮੇਰੀ?
ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਜੀ? ਆਪ ਜੀ ਨੂੰ?
ਜੀ, ਹੁਣ ਆ ਰਹੀ ਹੈ ਜੀ। ਜੀ, ਤੁਸੀਂ ਕੰਟੀਨਿਊ ਕਰ ਸਕਦੇ ਹੋ ਜੇਕਰ ਤੁਹਾਡੇ ਕੋਲ ਇਹ ਸਵਾਲ ਮੇਰਾ ਪਹੁੰਚਿਆ ਤਾਂ।
ਤੇ ਬ੍ਰਿਟੇਨ ਵਾਲੇ ਬ੍ਰਿਟੇਨ ਵਾਲੇ ਇਹ ਵੀ ਕਹਿਣ ਕਿ ਜਿਹੜੇ ਸਕਾਟਲੈਂਡ ਵਾਲੇ ਨੇ ਉਹ ਉਹ ਠੀਕ ਨਹੀਂ ਜੀ, ਜਿਹੜੇ ਸਕਾਟਲੈਂਡ ਅਲੱਗ ਕਰਨਾ ਚਾਹੁੰਦੇ ਨੇ ਬ੍ਰਿਟੇਨ ਤੋਂ।
ਹੂੰ
ਤੇ ਸਰ ਕੀ ਹੈਗਾ ਕਿ ਇਹ ਸਾਰੇ ਸਾਰੇ ਆਰਮ ਟਵਿਸਟਿੰਗ ਟੈਕਟਿਕਸ ਨੇ ਡਿਪਲੋਮੇਸੀ ਦੇ, ਔਰ ਉਹਨੂੰ ਲੱਗਦਾ ਕਿ ਅਸੀਂ ਇਦਾਂ ਕਰਕੇ ਅਸੀਂ ਕੋਈ ਭਾਰਤ ਦੀ ਤੇ ਪ੍ਰੈਸ਼ਰ ਪਾ ਲਾਂਗੇ, ਹੋਣਾ ਨਹੀਂ।
ਜੀ ਹੂੰ
ਸਾਡੀ ਲੀਡਰਸ਼ਿਪ ਬੜੀ ਕਲੀਅਰ ਹੈ, ਇਸ ਵੇਲੇ ਦੇਸ਼ ਦੀ ਲੀਡਰਸ਼ਿਪ ਬੜੇ ਸੇਫ ਹੱਥਾਂ 'ਚ ਹੈ ਔਰ ਉਹ ਉਹਨਾਂ ਸੇ ਦੇਸ਼ ਪਹਿਲੇ, ਬਾਕੀ ਸਭ ਕੁਝ ਬਾਅਦ ਵਿੱਚ ਹੈ।
ਜੀ ਹੂੰ ਜੀ।
ਔਰ ਸਿੱਖ ਫਾਰ ਜਸਟਿਸ ਦੇਸ਼ ਦੇ ਟੁਕੜੇ ਕਰਨਾ ਚਾਹੁੰਦੀ ਹੈ, ਉਹ ਖਾਲਿਸਤਾਨ ਦੀ ਗੱਲ ਕਰਦੀ ਹੈ, ਹਿੰਦੁਸਤਾਨ ਵਿੱਚ ਅਲਗਾਵਵਾਦ ਦੀ ਗੱਲ ਕਰਦੀ ਹੈ।
ਜੀ।
ਇਸ ਕਰਕੇ ਹੋਣੀ ਨਹੀਂ ਗੱਲ। ਔਰ ਇਹ ਠੀਕ ਹੈ, ਉਹਨਾਂ ਵੱਲੋਂ ਬੇਸ਼ੱਕ ਉਹ ਕਰਦੇ ਰਹਿਣ, ਪਰ ਇਹ ਸੋਚਣ ਕਿ ਸਿੱਖ ਫਾਰ ਜਸਟਿਸ ਨੂੰ ਇੱਥੇ ਕੋਈ ਅਪਰੂਵਲ ਮਿਲ ਜਾਏਗੀ ਜਾਂ ਇਹੋ ਜਿਹੇ ਹੋਰ ਜਿਹੜੇ ਸੰਗਠਨ ਨੇ ਉਹਨਾਂ ਨੂੰ ਕੋਈ ਅਪਰੂਵਲ ਮਿਲ ਜਾਏਗੀ, ਹੋਣਾ ਨਹੀਂ।
ਹੂੰ ਹੂੰ ਜਿਹੜੀ ਮਨੁੱਖੀ ਅਧਿਕਾਰਾਂ ਦੀ ਗੱਲ ਇਸ ਵੇਲੇ ਕੀਤੀ ਜਾ ਰਹੀ ਹੈ, ਉਸ ਤੇ ਉਸ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਕੀ ਤੁਹਾਨੂੰ ਲੱਗਦਾ ਕਿ ਭਾਰਤ ਦੇ ਵਿੱਚ ਮਨੁੱਖੀ ਅਧਿਕਾਰਾਂ ਨੂੰ ਦਬਾਇਆ ਜਾਂਦਾ ਹੈ ਜਾਂ?
ਨਹੀਂ, ਮਨੁੱਖੀ ਅਧਿਕਾਰ ਮੈਂ ਮੈਂ ਤਾਂ ਪੁੱਛ ਰਿਹਾ ਜੀ ਕਿ ਦਸ ਦਸ ਇੱਕ ਨਹੀਂ ਨਹੀਂ ਸਿੱਖ ਫਾਰ ਜਸਟਿਸ ਦਾ ਐਗਜ਼ਾਮਪਲ ਦੇ ਕੇ ਤੇ ਨਹੀਂ ਹੈਗਾ ਕਿਸੇ ਗੱਲ, ਬਾਕੀ ਉਹਦੇ ਇਲਾਵਾ ਕੋਈ ਉਹਨਾਂ ਕੋਲ ਹੋਰ ਕੋਈ ਗੱਲ ਹੋਏ ਦੱਸਣ ਜੀ ਕਿ ਕਿੱਦਾਂ ਮਨੁੱਖੀ ਅਧਿਕਾਰਾਂ ਨੂੰ ਦਬਾਇਆ ਜਾਂਦਾ ਜੀ।
ਜੀ ਜੀ ਹੂੰ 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 ਸਿੱਖਸ ਫਾਰ ਜਸਟਿਸ ਦੀਆਂ ਗਤੀਵਿਧੀਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੋ ਭਾਰਤ ਦੇ ਵਿੱਚ ਬਹੁਤ ਵਾਰ ਹੁੰਦੀਆਂ ਨੇ?
ਮੇਰੇ ਖਿਆਲ ਸਿੱਖ ਫਾਰ ਜਸਟਿਸ ਦੀ ਗਤੀਵਿਧੀਆਂ ਦੇਸ਼ ਧਰੋਹੀ ਨੇ, ਜਿਹੜਾ ਦੇਸ਼ ਨੂੰ ਟੁਕੜੇ ਕਰਨਾ ਚਾਹੁੰਦੀ, ਦੇਸ਼ ਨੂੰ ਵੰਡਣਾ ਚਾਹੁੰਦੀ ਹੈ ਔਰ ਦੇਸ਼ ਹਿੱਤ 'ਚ ਨਹੀਂ ਹੈਗੀਆਂ।
ਹੂੰ
ਉਹ ਕਿਸੇ ਵੀ ਦੇਸ਼ ਦੇ ਹਿੱਤ 'ਚ ਨਹੀਂ ਹੈਗੀ। ਜਿਹੜੇ ਜਿਹੜੇ ਵਾਇਲੈਂਸ ਪ੍ਰੋਪਗੇਟ
ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜੇ ਸੀ ਪਹਿਲਾਂ, ਉਹ ਕਹਿੰਦੇ ਕਿ ਐਸਐਫਜੇ ਦੇ ਅਸੀਂ ਨਾਲ ਤਾਂ ਨਹੀਂ, ਪਰ ਜੇਕਰ ਉਹ ਸਿੱਖਾਂ ਦੀ ਗੱਲ ਕਰਦੇ ਨੇ, ਸਿੱਖਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਨੇ, ਤਾਂ ਅਸੀਂ ਉਹਨਾਂ ਦਾ ਸਮਰਥਨ ਜ਼ਰੂਰ ਕਰਦੇ ਹਾਂ।
ਨਹੀਂ, ਸਿੱਖਾਂ ਦੀ ਗੱਲ ਕਿਹੜੀ ਗੱਲ ਕਰਦੇ? ਉਹ ਕਹਿੰਦੇ ਵੀ ਸਿੱਖ ਅਲੱਗ ਦੇਸ਼ ਬਣਾਓ, ਸਿੱਖ ਸਿੱਖ ਦਾ ਅਲੱਗ ਨੇਸ਼ਨ ਹੋਏ। ਇਹ ਕਿੱਦਾਂ ਹੋ ਸਕਦੀ ਗੱਲ?
ਜੀ।
ਸਿੱਖਾਂ ਦੀ ਇਹ ਸਾਰੀ ਜਿਹੜੀ ਖਾਲਿਸਤਾਨ ਦਾ ਪ੍ਰੋਪਗੇਸ਼ਨ ਹੈ, ਸਭ ਤੋਂ ਪਹਿਲੇ ਕੀਤਾ ਸੀ ਸ਼ੁਰੂ ਜਗਜੀਤ ਸਿੰਘ ਚੌਹਾਨ ਨੇ।
ਹੂੰ
ਉਹ ਵੀ ਹਿੰਦੁਸਤਾਨ ਆਇਆ, ਉਹਨੇ ਮੰਨਿਆ ਕਿ ਪੋਸੀਬਲ ਨਹੀਂ ਹੈਗਾ।
ਜੀ।
ਔਰ ਇਸ ਕਰਕੇ ਠੀਕ ਹੈ, ਕੁਛ ਕੁਛ ਟਾਈਮ ਤੋਂ ਬਾਅਦ ਕੁਛ ਕੁਛ ਲੋਕੀ ਇਹੋ ਜਿਹੀ ਵਿਚਾਰ, ਇਹੋ ਜਿਹੀ ਸੋਚ ਲੈ ਕੇ ਚੱਲਦੇ ਨੇ, ਪਰ ਅਲਟੀਮੇਟਲੀ
ਹੂੰ
ਸਿੱਖਾਂ ਦਾ ਜਿੰਨਾ ਕੰਮ ਹਿੰਦੁਸਤਾਨ ਵਿੱਚ ਸਵਰਦਾ, ਕਿਤੇ ਹੋਰ ਸਵਰਦਾ ਨਹੀਂ ਜੀ।
ਠੀਕ ਹੈ, ਆਰਪੀ ਸਿੰਘ ਸਾਡੇ ਨਾਲ ਬਣੇ ਰਹੋ।
ਜਿੰਨਾ ਕੰਮ ਪ੍ਰਧਾਨ ਮੰਤਰੀ ਮੋਦੀ।
ਸਾਡੇ ਨਾਲ ਇਸ ਵੇਲੇ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਗੋਪਾਲ ਸਿੰਘ ਸਿੱਧੂ ਵੀ ਜੁੜੇ ਨੇ। ਗੋਪਾਲ ਸਿੰਘ ਸਿੱਧੂ ਜੀ, ਨਿਊਜ਼ ਅਠਾਰਾਂ ਤੇ ਸਵਾਗਤ ਹੈ। ਅਸੀਂ ਖਬਰ ਦਾ ਜਿਸ ਦਾ ਜ਼ਿਕਰ ਕਰ ਰਹੇ ਹਾਂ, ਬ੍ਰਿਟੇਨ ਦੇ ਵੱਲੋਂ ਦਮਨਕਾਰੀ ਦੇਸ਼ਾਂ ਦੀ ਸੂਚੀ ਦੇ ਵਿੱਚ ਭਾਰਤ ਨੂੰ ਪਾਇਆ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਐਸਐਫਜੇ ਸਿੱਖਸ ਫਾਰ ਜਸਟਿਸ ਜਿਹੜੀ ਸੰਸਥਾ ਹੈ, ਜਿਸ ਦੇ ਪ੍ਰਮੁੱਖ ਗੁਰਪਤਵੰਤ ਸਿੰਘ ਪੰਨੂ ਨੇ, ਉਸ ਨੂੰ ਗੈਰ ਕਾਨੂੰਨੀ ਢੰਗ ਨਾਲ ਯੂਆਪਾ ਦੇ ਅੰਤਰਗਤ ਪਾਇਆ ਹੋਇਆ ਹੈ, ਜੋ ਸਹੀ ਨਹੀਂ ਹੈ। ਮਨੁੱਖੀ ਅਧਿਕਾਰਾਂ ਦੀ ਗੱਲ ਵੀ ਇਸ ਵੇਲੇ ਕੀਤੀ ਜਾ ਰਹੀ ਹੈ ਬ੍ਰਿਟੇਨ ਦੇ ਵੱਲੋਂ ਕਿ ਭਾਰਤ ਦੇ ਵਿੱਚ ਮਨੁੱਖੀ ਅਧਿਕਾਰਾਂ ਨੂੰ ਦਬਾਇਆ ਜਾਂਦਾ ਹੈ। ਤੁਹਾਡਾ ਇਸ ਤੇ ਪ੍ਰਤੀਕਰਮ ਚਾਹੁੰਦੇ ਹਾਂ। ਖਾਲਿਸਤਾਨੀਆਂ ਦੀ ਸਪੋਰਟ ਇੱਕ ਤਰ੍ਹਾਂ ਦੇ ਨਾਲ ਕੀਤੀ ਜਾ ਰਹੀ ਹੈ ਬ੍ਰਿਟੇਨ ਦੇ ਵੱਲੋਂ।
ਮੈਂ ਰਣਵੀਰ ਰਾਣਾ ਜੀ, ਜੋ ਯੂਕੇ ਨੇ ਜੋ ਕਿ ਫੈਸਲਾ ਕੀਤਾ ਹੈ, ਸੋਚ ਸਮਝ ਕੇ ਕੀਤਾ ਹੈ, ਤੇ ਯੂਕੇ ਸਾਡੇ ਤੋਂ ਚਾਰ ਪੰਜ ਸੌ ਸਾਲ ਪਹਿਲਾਂ ਹੀ ਉਹਨਾਂ ਦੇ ਜਿਹੜਾ ਐਕਟ ਕਾਨੂੰਨ ਜਿਹੜੇ ਬਣੇ ਨੇ, ਸਾਡੇ ਕੋਲ ਤਾਂ ਆਈ ਉੱਥੋਂ ਨਹੀਂ ਸਾਡੇ ਕੋਲ ਤਾਂ।
ਜੀ। ਹੂੰ ਜੀ।
ਸਾਡਾ ਤਾਂ ਲਾਅ ਸਾਰਾ ਜੇ ਆਪਣੇ ਇਹ ਯੂਕੇ ਤੇ ਬਾਕੀ ਉਹਦੇ ਆਲੇ ਦੁਆਲੇ ਫਿਕਰਦਾ ਅੱਜ ਵੀ ਘੁੰਮਦਾ।
ਹੂੰ
ਜੇ ਅੱਜ ਗੱਲ ਯੂਕੇ ਨੇ ਵੱਡੇ ਪੱਧਰ ਦੇ ਉੱਤੇ ਗੱਲ ਕੀਤੀ ਹੈ, ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ, ਗੁਰਪਤਵੰਤ ਸਿੰਘ ਪੰਨੂ ਤਾਂ ਹੁਣ ਦਸ ਅੱਠ ਦਸ ਸਾਲ ਦੇ ਲੱਗੇ ਨੇ ਗੱਲ ਕਰਨੇ ਖਾਲਿਸਤਾਨ ਦੀ।
ਹੂੰ ਜੀ।
ਖਾਲਿਸਤਾਨ ਦੀ ਤਾਂ ਗੱਲ ਬਹੁਤ ਪਹਿਲਾਂ ਦੀ ਚੱਲੀ ਆ ਰਹੀ ਹੈ ਜੀ, ਇੱਥੇ ਅੱਜ ਨਹੀਂ, ਉੱਨੀ ਸੌ ਸੰਤਾਲੀ ਤੋਂ ਵੀ ਪਹਿਲਾਂ ਦੀ ਸੀ ਖਾਲਿਸਤਾਨ ਦੀ ਮੰਗ, ਅੱਜ ਦੀ ਨਹੀਂ ਹੈ।
ਹੂੰ
ਇਹ ਖਾਲਿਸਤਾਨ ਦੇ ਸਿੱਖ ਇਹ ਮੰਗਾਂ ਤਾਂ ਤਿੰਨ ਸੀਗੀਆਂ, ਇੱਕ ਹਿੰਦੁਸਤਾਨ ਦੀ ਮੰਗ ਤੇ ਦੂਜੀ ਪਾਕਿਸਤਾਨ ਦੀ ਮੰਗ ਤੇ ਤੀਜੀ ਖਾਲਿਸਤਾਨ ਦੀ, ਜਿਹੜਾ ਇਹਨਾਂ ਨੇ ਆਪ ਬਣਾਇਆ ਪਾਕਿਸਤਾਨ।
ਜੀ।
ਖਾਲਿਸਤਾਨ ਦੀ ਜਿਹੜੀ ਗੱਲ ਸੀ, ਮੂਵਮੈਂਟ ਸੀ, ਇਹ ਪੰਨੂ ਕਰਕੇ ਨਹੀਂ ਹੈ, ਤਾਂ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਹਿਲਾਂ ਦੀ ਲੜਦੀ ਆ ਰਹੀ।
ਹੂੰ
ਰਹੀ ਗੱਲ ਮਨੁੱਖੀ ਅਧਿਕਾਰਾਂ ਦੀ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ ਹੈ। ਸਾਡੇ ਤਾਂ ਦੋ ਮੈਂਬਰ ਪਾਰਲੀਮੈਂਟ ਮਾਰ ਦਿੱਤੇ ਸੀਗੇ, ਸਾਡੇ ਤਾਂ ਦੋ ਵਕੀਲ ਮਾਰ ਦਿੱਤੇ ਸੀ ਇਹਨਾਂ ਨੇ ਜੀ, ਸਾਡੇ ਤਾਂ ਦੋ
ਜੀ। ਹੂੰ ਪਰ ਹੁਣ ਉਹ ਮੌਜੂਦਾ ਦੌਰ ਦੀ ਗੱਲ ਕਰ ਰਹੇ ਨੇ ਗੋਪਾਲ ਸਿੰਘ ਸਿੱਧੂ ਜੀ, ਮੌਜੂਦਾ ਦੌਰ ਦੇ ਵਿੱਚ ਕਿਵੇਂ ਸਮਝਦੇ ਹੋ?
ਮੌਜੂਦਾ ਦੌਰ
ਹੂੰ
ਕਾਨੂੰਨ ਕਾਨੂੰਨ ਐਕਟ ਜੋ ਪਹਿਲਾਂ ਦੇ ਬਣੇ ਹੋਏ ਨੇ ਉਸੇ ਮੁਤਾਬਕ ਹੀ ਪਹਿਲਾਂ ਚੱਲਦੇ ਨੇ, ਉਸੇ ਮੁਤਾਬਕ ਹੀ ਹੁਣ ਚੱਲਦੇ ਨੇ। ਕਾਨੂੰਨ ਮੌਜੂਦਾ ਦੌਰ ਦੇ ਵਿੱਚ ਨਾ ਕੋਈ ਪਹਿਲਾਂ ਤਬਦੀਲੀ ਆਈ ਹੈ ਤੇ ਨਾ ਹੁਣ ਆਈ।
ਹੂੰ ਤੁਸੀਂ ਮੰਨਦੇ ਹੋ ਕਿ ਜੋ ਯੂਕੇ ਦੇ ਵੱਲੋਂ ਲਿਸਟ ਜਾਰੀ ਕੀਤੀ ਗਈ ਦਮਨਕਾਰੀ ਦੇਸ਼ਾਂ ਦੀ, ਭਾਰਤ ਨੂੰ ਸ਼ਾਮਲ ਕਰਨਾ ਫਿਰ ਸਹੀ ਹੈ ਉਸ ਦੇ ਵਿੱਚ?
ਦੇਸ਼ ਇਹਦੇ ਵਿੱਚ ਸ਼ੱਕ ਕਿਹੜਾ ਜੀ ਇਸ ਗੱਲ ਦੇ? ਨਾਲੇ ਨਾਲੇ ਜਿਹੜਾ ਸਾਡਾ ਸਾਡਾ ਕੰਟਰੀ ਹੈ ਤੇ ਯੂਕੇ ਦੇ ਅੰਡਰ ਹੀ ਹੈ, ਉਹਨਾਂ ਤੋਂ ਆਪਾਂ ਨੇ ਆਜ਼ਾਦੀ ਅਸਥਾਈ ਤੌਰ ਤੇ ਲਈ ਹੈ, ਕੋਈ ਕਹਿੰਦਾ ਪੱਕਿਆਂ ਤੌਰ ਤੇ ਲਈ ਹੈ, ਤੇ ਬਾਕੀ ਜਿਹੜੇ ਕਾਨੂੰਨ ਐਕਟ ਆਪਾਂ ਚੱਲ ਤਾਂ ਉਹਦੇ ਅੰਡਰ ਹੀ ਰਿਹਾ ਸਾਰਾ ਕੁਝ, ਰਹਿਮੋ ਕਰਮ ਤੇ ਤਾਂ ਆਪਾਂ ਯੂਕੇ ਦੇ ਉੱਤੇ ਹੀ ਆ।
ਹੂੰ ਹੂੰ ਹੂੰ
ਜੇ ਯੂਕੇ ਇਹ ਗੱਲ ਕਹੇ ਕਹਿ ਰਹੇ ਹੈ ਵੀ ਦਮਨਕਾਰੀ ਜਿਹੜਾ ਫਰਮਾਨ ਜਾਰੀ ਹੋਇਆ ਜਿਹੜਾ ਇਹ ਕਹਿੰਦੇ ਹੋ ਤੁਸੀਂ, ਤੇ ਜੇ ਇਹਦੇ ਵਿੱਚ ਭਾਰਤ ਦਾ ਨਾਮ ਵਿੱਚ ਪਹਿਲੇ ਨੰਬਰ ਤੇ ਆਉਂਦਾ ਹੈ ਤੇ ਭਾਰਤ ਨੂੰ ਨਮੋਸ਼ੀ ਦਾ ਇਹਦੇ ਵਿੱਚ ਇਹ ਸੋਚ ਪੜਚੋਲ ਕਰਨੀ ਚਾਹੀਦੀ ਹੈ ਵੀ ਇੱਥੇ ਅਸੀਂ ਕਿਉਂ ਲੋਕਾਂ ਨੂੰ ਮਾਰ ਰਹੇ ਹਾਂ।
ਹੂੰ ਜੀ ਹੂੰ ਜੀ। ਤੁਸੀਂ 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 ਗੋਪਾਲ ਸਿੰਘ ਸਿੱਧੂ ਜੀ, ਤੁਸੀਂ ਸਿੱਖਸ ਫਾਰ ਜਸਟਿਸ ਦਾ ਸਮਰਥਨ ਕਰਦੇ ਹੋ?
ਦੇਖੋ ਜੀ, ਸਿੱਖ ਫਾਰ ਜਸਟਿਸ ਉਹਨਾਂ ਦੀ ਅਲੱਗ ਜਥੇਬੰਦੀ ਹੈ ਜਿਹਦੇ ਉਹ ਆਪ ਆਪਣੀ ਚਲਾ ਰਹੇ ਨੇ।
ਕਿਉਂਕਿ ਮੇਨ ਜ਼ਿਕਰ ਉਸ ਦਾ ਵੀ ਹੋਇਆ ਕਿ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਜਿਹੜਾ ਐਲਾਨਿਆ, ਇਹ ਸਹੀ ਨਹੀਂ।
ਸਾਡੀ ਮੇਨ ਯੂਆਪਾ ਦੇ ਤਹਿਤ ਸਾਡੇ ਤਾਂ ਉਹਨਾਂ ਦਾ ਯੂਆਪਾ ਦੇ ਤਹਿਤ ਸਿਰਫ ਪਰਚੀ ਦਰਜ ਹੋਏ ਨੇ, ਸਾਡੀ ਤਾਂ ਲੀਡਰਸ਼ਿਪ ਅੱਧੀ ਅੰਦਰ ਮਾਰਤੀ ਇਹਨਾਂ ਨੇ।
ਹੂੰ ਜੀ।
ਸਾਡੇ ਤਾਂ ਮੈਂਬਰ ਪਾਰਲੀਮੈਂਟ ਮਾਰ ਦਿੱਤੇ ਗਏ, ਸਾਡੇ ਲੀਗਲ ਐਡਵਾਈਜ਼ਰ ਮਾਰ ਦਿੱਤੇ ਗਏ, ਲੀਗਲ ਐਡਵਾਈਜ਼ਰ ਦਾ ਬੱਚਾ ਮਾਰ ਦਿੱਤਾ ਗਿਆ, ਸਾਡੇ ਤਾਂ ਇਲੈਕਸ਼ਨ ਲੜਨ ਵਾਲੇ ਐਮ ਐਲ ਏ ਮਾਰ ਦਿੱਤੇ ਗਏ, ਸਾਡੇ ਤਾਂ ਪਾਰਟੀ ਦੇ ਜਨਰਲ ਸਕੱਤਰ ਮਾਰ ਦਿੱਤੇ ਗਏ, ਸਾਡੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮਾਰ ਦਿੱਤੇ ਗਏ, ਸਾਡੀ ਪਾਰਟੀ ਦੇ ਵਰਕਰ ਮਾਰ ਦਿੱਤੇ ਗਏ।
ਹੂੰ ਜੀ ਹੂੰ ਪਰ ਤੁਸੀਂ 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 ਜਿਹੜੀ ਗੱਲ ਕਰ ਰਹੇ ਹੋ ਇਹ ਨੱਬੇਵੇਂ ਦੇ ਅੱਸੀਵੇਂ ਦੇ ਦੌਰ ਦੀ ਕਰ ਰਹੇ ਹੋ। ਜੇ ਹੁਣ ਦੋ ਹਜ਼ਾਰ ਪੱਚੀ ਦੀ ਗੱਲ ਕੀਤੀ ਜਾਵੇ, ਉਸ ਵੇਲੇ ਤੁਸੀਂ ਕਿਵੇਂ ਸਮਝਦੇ ਹੋ ਇਸ ਨੂੰ ਕਿ ਹੁਣ ਵੀ ਦਮਨਕਾਰੀ ਨੀਤੀਆਂ ਨੇ?
ਦੋ ਹਜ਼ਾਰ ਇਹ ਇੱਕ ਦਮਨਕਾਰੀ ਨੀਤੀ ਹੁਣ ਕਿੱਥੇ ਨਹੀਂ ਹੈਗੀ।
ਹੂੰ
ਇਹ ਬੋਲਣ ਤਾਂ ਕਿਸੇ ਨੂੰ ਦਿੰਦੇ ਨਹੀਂ, ਫੜ ਕੇ ਤਾਂ ਅੰਦਰ ਦੇ ਦਿੰਦੇ ਨੇ।
ਹੂੰ ਪਰ ਭਾਰਤ ਤਾਂ ਕਹਿ ਰਿਹਾ ਕਿ ਲੋਕਤੰਤਰੀ ਦੇਸ਼ ਹੈ, ਹਰ ਇੱਕ ਨੂੰ ਆਜ਼ਾਦੀ ਹੈ, ਆਪਣੀ ਆਵਾਜ਼ ਕਹਿ ਸਕਦਾ ਹੈ।
ਬੋਲਣ ਦੀ ਵਿਚਾਰਾਂ
ਈਵਨ ਕਿ ਸਿਮਰਨਜੀਤ ਸਿੰਘ ਮਾਨ ਖਾਲਿਸਤਾਨ ਜ਼ਿੰਦਾਬਾਦ ਦਾ ਨਾਰਾ ਲਾਉਂਦੇ ਨੇ, ਕੋਈ ਨਹੀਂ ਫੜਦਾ।
ਸਾਨੂੰ ਸਾਨੂੰ ਇਹਨਾਂ ਨੇ ਥੋੜ੍ਹੀ ਸਾਨੂੰ ਥੋੜ੍ਹੀ ਇਹਨਾਂ ਨੇ ਥੋੜ੍ਹੀ ਸਾਨੂੰ ਉਹ ਦਿੱਤੀ ਰਾਹਤ ਦਿੱਤੀ। ਸਾਨੂੰ ਤਾਂ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਸਾਨੂੰ ਤਾਂ ਕਾਨੂੰਨੀ ਤੌਰ 'ਤੇ ਇੱਥੇ ਲੈ ਕੇ ਆਏ ਆ।
ਹੂੰ ਹੂੰ
ਸਾਨੂੰ ਕੀ ਇਹਨਾਂ ਨੇ ਛੱਡਿਆ? ਸਾਨੂੰ ਸਾਡੇ ਤਾਂ ਕੇਸ ਕੋਈ ਛੱਡਿਆ ਸਾਡੇ ਤੇ ਪਾਏ ਵੇ ਨੇ ਇਹਨਾਂ ਨੇ, ਸਾਨੂੰ ਤਾਂ ਅੰਦਰ ਦੇ ਹੀ ਰੱਖੇ ਸਾਰੀ ਉਮਰ ਵਾਸਤੇ।
ਹੂੰ ਜੀ
ਇਹਨਾਂ ਨੇ ਜੋ ਕੀਤਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਹੈ। ਪੱਚੀ ਹਜ਼ਾਰ ਬੰਦਾ ਬੇਕਸੂਰ ਕਹਿ ਕੇ ਮਾਰ ਦਿੱਤਾ ਗਿਆ ਪੂਰੇ ਦੇਸ਼ ਵਿੱਚ, ਪੂਰੇ ਸਿੱਖਾਂ ਨੂੰ ਮਾਰ ਦਿੱਤਾ ਗਿਆ, ਗਿਣਤੀ ਕੋਈ ਕੀਤੀ ਨਹੀਂ।
ਹੂੰ ਜੀ
ਕੋਈ ਦੇਖ ਕੇ ਹਿਮਾਚਲ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਿਰਫ ਇਕੱਲਾ ਪੱਛਮੀ ਬੰਗਾਲ ਬਚਿਆ ਹੋਇਆ ਸੀਗਾ ਜਿੱਥੇ ਉਹਨਾਂ ਦੀ ਸਰਕਾਰ ਨੇ ਨਹੀਂ ਸਿੱਖਾਂ ਨੂੰ ਮਾਰਨ ਦਿੱਤਾ ਗਿਆ।
ਹੂੰ
ਅਦਰਵਾਇਜ਼ ਪੂਰੀ ਕੰਟਰੀ ਦੇ ਵਿੱਚ ਕਿੱਥੇ ਨਹੀਂ ਮਾਰਿਆ, ਚੰਡੀਗੜ੍ਹ 'ਚ ਨਹੀਂ ਮਾਰੇ ਜਾਂ ਚੰਡੀਗੜ੍ਹ।
ਮਤਲਬ ਤੁਸੀਂ ਕਹਿੰਦੇ ਹੋ ਕਿ ਗੱਲ ਸਰਕਾਰ ਦੀ ਨਹੀਂ, ਗੱਲ ਇਹ ਨਹੀਂ ਕਿ ਇਸ ਵੇਲੇ ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉਸ ਵੇਲੇ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ। ਗੱਲ ਸਰਕਾਰ ਦੀ ਨਹੀਂ ਹੈ, ਗੱਲ ਦੇਸ਼ ਦੀਆਂ ਨੀਤੀਆਂ ਦੀ ਹੈ ਜਾਂ ਦੇਸ਼ ਦੇ।
ਗੱਲ ਦੇਸ਼ ਦੀਆਂ ਨੀਤੀਆਂ ਦੀ, ਗੱਲ ਦੇਸ਼ ਦੀਆਂ ਨੀਤੀਆਂ ਦੀ ਕਰ ਰਿਹਾ, ਗੱਲ ਦੇਸ਼ ਦੀਆਂ ਨੀਤੀਆਂ ਦੀ ਕਰ ਰਿਹਾ, ਕਿਉਂਕਿ
ਹੂੰ ਮੈਂ ਜੇਕਰ ਆਰਪੀ ਸਿੰਘ ਜੁੜੇ ਹੋਏ ਨੇ ਤਾਂ ਪੀਸੀਆਰ ਕਲੀਅਰ ਕਰ ਦੇਵੇ।
ਸ਼੍ਰੋਮਣੀ ਨਹੀਂ ਸਾਡੀ ਸ਼੍ਰੋਮਣੀ ਕਮੇਟੀ ਸਾਡੀ ਸ਼੍ਰੋਮਣੀ ਕਮੇਟੀ ਵੀ ਤੋੜ ਦਿੱਤੀ, ਸਾਡੇ ਤਖਤਾਂ ਦੇ ਉੱਤੇ ਵੀ ਕਬਜ਼ੇ ਹੋ ਗਏ, ਸਾਡੀ ਇਲੈਕਸ਼ਨ ਵੀ ਨਹੀਂ ਹੋਣ ਦੇ ਰਹੇ।
ਹੂੰ ਜੀ
ਕਿਹੜੀ ਕਿਹੜੀ ਗੱਲ, ਕਿਹੜੀ ਕਿਹੜੀ ਇੱਥੇ ਜਮਹੂਰੀਅਤ ਕਿੱਥੇ, ਡੈਮੋਕ੍ਰੇਸੀ ਕਿੱਥੇ ਹੈ?
ਹੂੰ
ਪੰਚਾਇਤ ਮੈਂਬਰ ਵੀ ਅਸੀਂ ਇਲੈਕਸ਼ਨ ਪੰਜ ਸਾਲ ਤੋਂ ਉੱਤੇ, ਪੰਜ ਸਵਾ ਪੰਜ ਸਾਲ ਤੋਂ ਕਿਆਮਤ ਆ ਜਾਂਦੀ ਹੈ। ਇਹ ਤਾਂ ਵੀਹ ਵੀਹ ਸਾਲ ਚੋਣਾਂ ਨਹੀਂ ਹੁੰਦੀਆਂ ਸ਼੍ਰੋਮਣੀ ਕਮੇਟੀ।
ਜੀ ਜੀ ਪਰ ਪਰ ਵੋਟਾਂ ਦਾ ਰਾਜ ਹੈ, ਵੋਟਾਂ ਦੇ ਰਾਹੀਂ ਆਗੂ ਚੁਣੇ ਜਾਂਦੇ ਨੇ, ਵਿਧਾਇਕ ਚੁਣੇ ਜਾਂਦੇ ਨੇ, ਸਰਕਾਰ ਚੁਣੀ ਜਾਂਦੀ ਹੈ।
ਹੈਲੋ, ਇਹਦਾ ਫਿਰ ਚੁਣੇ ਤਾਂ ਗਏ ਨਹੀਂ। ਸਭ ਤੋਂ ਜੇ ਏਸ਼ੀਆ ਦੀ ਪਾਰਲੀਮੈਂਟ ਹੈਗੀ ਤਾਂ ਸ਼੍ਰੋਮਣੀ ਕਮੇਟੀ ਹੈ ਸਭ ਤੋਂ ਪਹਿਲਾਂ ਜੋ ਬਣੀ ਸੀਗੀ ਇੱਥੇ ਦੇ ਉੱਥੇ ਤੱਕ, ਉਹ ਸਭ ਤੋਂ ਸਿੱਖਾਂ ਦੀ ਪਾਰਲੀਮੈਂਟ ਜਿਨ੍ਹਾਂ ਦੇ ਵਿੱਚ ਵੱਡੇ ਮਤੇ, ਵੋਟ ਤੇ ਵੂਮੈਨ ਨੂੰ ਵੋਟ ਪਾਉਣ ਦਾ ਅਧਿਕਾਰ ਆ, ਤੇ ਉਹ ਸਾਰੇ ਜਿਹੜੇ ਸਿਸਟਮ ਦੀ ਕੁੜੀ ਮਾਰ, ਜਿਹੜੀ ਭਰੂਣ ਹੱਤਿਆ ਤੋਂ ਲੈ ਕੇ ਅੱਜ ਤੱਕ ਜਿਹੜੀ ਜਮਹੂਰੀਅਤ ਦੀ ਜਿੱਥੇ ਬੁਨਿਆਦ ਹੈ ਸਾਡੀ, ਉਹਨੂੰ ਤਾਂ ਵੋਟ ਪੈਣ ਨਹੀਂ ਦੇ ਰਹੇ ਅੱਜ ਤੱਕ।
ਹੂੰ ਹੂੰ ਜੀ ਜੀ ਹੂੰ
ਸਾਰੀ ਅੱਠ ਵਾਰੀ ਨੌ ਵਾਰੀ ਇਲੈਕਸ਼ਨ ਹੋਈ ਹੈ, ਤੁਸੀਂ ਤੁਸੀਂ ਕਰਦੇ ਹੋ ਇੱਥੇ ਇਲੈਕਸ਼ਨ ਪੱਚੀਵੀਂ ਵਾਰ ਇੱਥੇ।
ਹੂੰ ਹੂੰ ਚਲੋ ਚਲੋ ਲਾਸਟ ਲਾਸਟ ਸਵਾਲ ਹੈ, ਪਰ ਪਰ ਜਦੋਂ ਵੀ ਕਿਤੇ ਖਾਲਿਸਤਾਨ ਦੀ ਗੋਪਾਲ ਸਿੰਘ ਸਿੱਧੂ ਜੀ ਗੱਲ ਹੁੰਦੀ ਹੈ ਤਾਂ ਇੰਜ ਕਿਹਾ ਜਾਂਦਾ ਹੈ ਕਿ ਵੱਖਰੀ ਵੱਖਰੇ ਦੇਸ਼ ਦੀ ਗੱਲ ਹੋ ਰਹੀ ਹੈ, ਦੇਸ਼ ਨੂੰ ਤੋੜਨ ਦੀ ਗੱਲ ਹੋ ਰਹੀ ਹੈ, ਇਸ ਕਰਕੇ ਇਸ ਤੇ ਹਮੇਸ਼ਾ ਹੀ ਪ੍ਰਤੀਕਿਰਿਆ ਆਉਂਦੀ ਹੈ।
ਇਹ ਕਾਰਨ ਹੈ ਨਾ। ਜੇ ਹਿੰਦੂ ਜੇ ਹਿੰਦੂ ਰਾਸ਼ਟਰ ਜੇ ਹਿੰਦੂ ਰਾਸ਼ਟਰ
ਜੀ ਜੀ
ਜੇ ਹਿੰਦੂ ਰਾਸ਼ਟਰ ਦੀ ਗੱਲ ਕਰ ਸਕਦੇ ਨੇ, ਸਿੱਖ ਆਪਦੇ ਰਾਸ਼ਟਰ ਦੀ ਗੱਲ ਕਿਉਂ ਨਹੀਂ ਕਰ ਸਕਦੇ?
ਹੂੰ
ਇਹ ਦੱਸੋ ਨਾ, ਜੇ ਜੇ ਤੁਹਾਡੇ ਪੂਰੇ ਦੇਸ਼ ਦੇ ਗਵਰਨਰ ਹਿੰਦੂ ਹੋਣ, ਤੁਹਾਡੇ ਦੇਸ਼ ਦੇ ਪੂਰੇ ਚੀਫ ਮਿਨਿਸਟਰ ਹਿੰਦੂ ਹੋਣ, ਤੁਹਾਡਾ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜਾ ਕਿ ਵਾਈਸ ਪ੍ਰੈਜ਼ੀਡੈਂਟ, ਇਹ ਤੁਹਾਡਾ ਪ੍ਰਧਾਨ,
ਜੀ ਹੂੰ ਨਹੀਂ, ਤੁਹਾਨੂੰ ਲੱਗਦਾ ਕਿ ਧਰਮ ਦੇ ਆਧਾਰ ਤੇ ਹੁੰਦੀਆਂ ਨੇ ਇਹ ਇਹ ਨਿਯੁਕਤੀਆਂ? ਪਰ ਦੇਸ਼ ਦੇ ਵਿੱਚ ਤਾਂ ਮੁਸਲਿਮ ਰਾਸ਼ਟਰਪਤੀ ਵੀ ਰਹੇ ਨੇ, ਸਿੱਖ ਰਾਸ਼ਟਰਪਤੀ ਵੀ ਰਹੇ ਨੇ, ਗਵਰਨਰ ਵੀ ਬਹੁਤ ਸਾਰੇ ਸਿੱਖ ਰਹੇ ਨੇ ਤੇ ਹੋਰ ਧਰਮਾਂ ਦੇ ਵੀ ਰਹੇ ਨੇ।
ਨਹੀਂ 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 ਮੈਂ ਤੇ ਨਹੀਂ ਨਹੀਂ ਜੇ ਮੁਨਸ਼ੀ ਜੇ ਜੇ ਆੜ੍ਹਤੀਏ ਨੇ ਕੋਈ ਮੁਨਸ਼ੀ ਰੱਖ ਲਿਆ ਤੇ ਉਹ ਦੁਕਾਨ ਦਾ ਮਾਲਕ ਮੈਂ ਕਿਹਾ ਜੀ ਮੁਨਸ਼ੀਆਂ ਵਾਲਾ ਕੰਮ ਰਿਹਾ ਜੀ।
ਤੁਸੀਂ ਹੁਣ ਮੁਨਸ਼ੀ ਕਹਿਣ ਲੱਗੇ, ਪਹਿਲਾਂ ਤੁਸੀਂ ਰਾਸ਼ਟਰਪਤੀ ਦੀ ਗੱਲ ਕਰਦੇ ਸੀ ਸਿੱਧੂ ਸਾਹਿਬ। ਦੋਨਾਂ ਚੀਜ਼ਾਂ 'ਚ ਡਬਲ ਸਟੈਂਡਰਡ ਆ, ਫਰਕ ਹੈ।
ਮੈਂ ਕਿਹਾ ਜੀ ਮੈਂ ਮੈਂ ਮੇਰੀ ਬੇਨਤੀ ਸੁਣੋ ਜੀ, ਮੈਂ ਗਿਆਨੀ ਜੈਲ ਸਿੰਘ ਨੂੰ ਵੀ ਮਿਲਿਆ, ਮੈਂ ਡਾਕਟਰ ਮਨਮੋਹਨ ਸਿੰਘ ਜੀ ਨੂੰ ਵੀ ਮਿਲਿਆ ਇਸ ਮਾਮਲੇ ਦੇ ਉੱਤੇ।
ਹੂੰ ਜੀ ਜੀ ਹੂੰ ਹੂੰ ਹੂੰ
ਡਾਕਟਰ ਮਨਮੋਹਨ ਸਿੰਘ ਜੀ ਨੇ ਮੇਰੇ ਫਾਦਰ ਨਾਲ ਹੀ ਮਿਲਿਆ ਤੇ ਮੇਰੇ ਗ੍ਰੈਂਡਫਾਦਰ ਤੇ ਮੈਂ ਰਾਜ ਦੇ ਖਾਲਸੇ ਦੇ ਫਾਦਰ ਸਰਦਾਰ ਹਰਦੇਵ ਸਿੰਘ ਖਾਲਸੇ ਰਾਹੀਂ ਪ੍ਰੈਜ਼ੀਡੈਂਟ ਆਫ ਮੈਂ ਉਹਨਾਂ ਨੂੰ ਮਿਲਿਆ, ਮੈਂ ਮਿਲਿਆ ਜੀ।
ਹੂੰ ਸੈਨਾਵਾਂ ਦੇ ਮੁਖੀ ਵੀ ਸਿੱਖ ਰਹੇ, ਪ੍ਰਧਾਨ ਮੰਤਰੀ ਵੀ ਸਿੱਖ ਰਹੇ, ਰਾਸ਼ਟਰਪਤੀ ਵੀ ਸਿੱਖ ਰਹੇ, ਗਵਰਨਰ ਵੀ ਸਿੱਖ ਰਹੇ।
ਉਹ ਕਹਿੰਦੇ ਜੀ ਸਾਨੂੰ ਸਾਨੂੰ ਸਿੱਖਾਂ ਵਾਸਤੇ ਕੰਮ ਕਰਨ ਦਾ ਮੌਕਾ ਚੰਡੀਗੜ੍ਹ ਪੰਜਾਬ ਨੂੰ ਦਵਾ ਗਏ, ਇਹ ਦੱਸੋ ਜੀ ਪਹਿਲਾਂ ਸਾਡੀ ਨਸਲ ਕੁਸ਼ੀ ਦਾ ਇਨਸਾਫ ਦਵਾ ਗਏ ਸਾਨੂੰ ਸਾਡਾ?
ਹੂੰ ਨਹੀਂ, ਪਰ ਇਹ ਕਹਿਣਾ ਕਿ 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 ਹਿੰਦੂ ਲਗਾਏ ਗਏ ਨੇ, ਇਹ ਤਾਂ ਸਹੀ ਨਹੀਂ ਹੋਵੇਗਾ।
ਨਹੀਂ ਨਹੀਂ ਫਿਰ ਜੇ ਹਿੰਦੂ ਕਿਉਂ ਨਹੀਂ ਲਗਾਏ ਗਏ ਜੀ? ਤੁਹਾਡੇ ਸਾਹਮਣੇ ਲਗਾਏ ਗਏ ਨੇ ਜੀ। ਇਸ ਗੱਲ
ਨਹੀਂ, ਪਰ ਸਿੱਖ ਵੀ ਸਿੱਖ ਵੀ ਬਣੇ ਨੇ ਨਾ ਉਹਨਾਂ ਅਹੁਦਿਆਂ ਤੇ, ਸਿੱਖ ਵੀ ਗਏ ਨੇ।
ਇਹ ਸਿੱਖ ਲਵਾਏ ਨੇ ਜੇ ਸਿੱਖਾਂ, ਮੈਂ ਤੁਹਾਨੂੰ ਕਹੀ, ਉਹ ਕਹਿੰਦਾ ਜੀ ਮੇਰੇ ਤੋਂ ਸਾਈਨ ਕਰਵਾ ਕੇ ਲੈ ਗਏ ਸੀ ਜੀ, ਸਾਰਾ ਜੋ ਕੀਤਾ ਇਹਨਾਂ ਨੇ ਆਪ ਕੀਤਾ। ਡਾਕਟਰ ਜਦੋਂ ਕਹਿੰਦਾ ਮੈਨੂੰ ਮੈਨੂੰ ਇਨਸਾਫ ਨਹੀਂ ਮਿਲਿਆ, ਦੇਸ਼ ਦਾ ਪ੍ਰੈਜ਼ੀਡੈਂਟ ਆਫ ਇੰਡੀਆ ਕਹਿੰਦਾ ਹੋਵੇ, ਗਿਆਨੀ ਜੈਲ ਸਿੰਘ ਕਹਿੰਦਾ ਹੋਵੇ ਵੀ ਮੇਰੇ ਉੱਤੇ ਹਮਲਾ ਹੋ ਗਿਆ ਸੀ ਰਾਜਘਾਟ ਤੋਂ ਲੈ ਕੇ ਇੱਥੇ ਰਾਸ਼ਟਰਪਤੀ ਭਵਨ ਤੱਕ, ਮੈਂ ਤਾਂ ਮਸਾਂ ਬਚਿਆ, ਉਹਦੀ ਤਾਂ ਐਫ I R ਦਰਜ ਵੀ ਨਹੀਂ।
ਹੂੰ ਜੀ ਹੂੰ ਠੀਕ ਹੈ।